ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਵੇਗੀ। ਜਨਵਰੀ ਮਹੀਨੇ ਦੀ ਸਰਦ ਰਾਤ, ਹਰਨਾਮ ਸਿੰਘ ਤੇ ਬਚਨੋ ਆਰਾਮ ਨਾਲ ਸੌਂ ਰਹੇ ਸੀ ਤਾਂ ਅਚਾਨਕ ਫੋਨ ਦੀ ਘੰਟੀ ਵੱਜੀ। ਸੁਣਦੇ ਹੀ ਬਚਨੋ ਦੇ ਦਿਲ ਵਿੱਚ ਇੱਕ ਹੂਕ ਜਿਹੀ ਉੱਠੀ। ਘੜੀ ਵੱਲ ਵੇਖਿਆ ਤਾਂ ਰਾਤ ਦਾ ਇੱਕ ਵੱਜ ਰਿਹਾ ਸੀ। ਦਿਲ ਵਿੱਚ ਹੌਲ ਜਿਹਾ ਪਿਆ, ਇਸ ਵੇਲੇ ਕੌਣ ਹੋ ਸਕਦਾ ਹੈ? ਉਹ ਘਬਰਾ ਗਈ। ਫੇਰ ਵੀ ਹਿੰਮਤ ਕਰਦੇ ਹੋਏ ਬਚਨੋ ਨੇ ਫੋਨ ਚੱਕਿਆ ਤੇ ਦੂਸਰੇ ਪਾਸੇ ਤੋਂ ਆਵਾਜ਼ ਉਸਦੇ ਕੰਨਾਂ ਵਿੱਚ ਪਈ। ਉਸ ਨੂੰ ਸੁਣ ਕੇ ਐਵੇਂ ਲੱਗਿਆ ਕਿ ਜਿਵੇਂ ਕਿਸੇ ਨੇ ਗਰਮ-ਗਰਮ ਤੇਲ ਘੋਲ ਕੇ ਉਸਦੇ ਕੰਨਾਂ ਵਿੱਚ ਪਾ ਦਿੱਤਾ ਹੋਵੇ ਤੇ ਮਨ ਉੱਤੇ ਜੋ ਸਦਮਾ ਲੱਗਿਆ ਸੀ ਉਸਦੇ ਬਾਰੇ ਵਿੱਚ ਕੁਝ ਵੀ ਦੱਸਿਆ ਨਹੀਂ ਸੀ ਜਾ ਸਕਦਾ। ਸਾਰਾ ਸਰੀਰ ਜਿਵੇਂ ਸੁੰਨ ਜਿਹਾ ਹੋ ਗਿਆ। ਪਥਰਾਈਆਂ ਅੱਖਾਂ ਨਾਲ ਦਰਵਾਜ਼ੇ ਵੱਲ ਦੇਖਦੇ ਹੋਏ ਉਹ ਕੁਝ ਦੇਰ ਖਾਮੋਸ਼ੀ ਨਾਲ ਸੁਣਦੀ ਰਹੀ ਤੇ ਫਿਰ ਹੈਰਾਨੀ ਨਾਲ ਬੋਲੀ, ਨਹੀਂ, ਇੱਥੇ ਤਾਂ ਨਹੀਂ। ਕਹਿੰਦੇ ਕਹਿੰਦੇ ਚੁੱਪ ਹੋ ਗਈ। ਫਿਰ ਮੋਬਾਈਲ ਉਸਦੇ ਹੱਥਾਂ ਤੋਂ ਛੁੱਟ ਕੇ ਥੱਲੇ ਗਿਰ ਗਿਆ। ਨਿਢਾਲ ਹੋ ਕੇ ਜ਼ਮੀਨ ਤੇ ਬੈਠ ਗਈ। ਫੋਨ ਡਿੱਗਣ ਦੀ ਆਵਾਜ਼ ਸੁਣ ਕੇ ਹਰਨਾਮ ਸਿੰਘ ਵੀ ਜਾਗ ਗਿਆ। ਬਚਨੋ, ਬਚਨੋ, ਉੱਠ, ਕੀ ਹੋਇਆ? ਕਿਸ ਦਾ ਫੋਨ ਸੀ? ਬੋਲ ਬਚਨੋ, ਮੇਰੀ ਤਾਂ ਜਾਨ ਨਿਕਲੀ ਜਾ ਰਹੀ ਹੈ। ਹੈਰਾਨੀ ਭਰੇ ਸ਼ਬਦਾਂ ਨਾਲ ਹਰਨਾਮ ਸਿੰਘ ਬੋਲਿਆ ਤਾਂ ਬਚਨੋ ਨੇ ਕਿਹਾ, ਜਗਜੀਤ ਦਾ ਫੋਨ ਸੀ। ਜਵਾਈ ਦਾ ਨਾਮ ਸੁਣਦੇ ਹੀ ਹਰਨਾਮ ਸਿੰਘ ਦੇ ਚਿਹਰੇ ਤੇ ਘ੍ਰਿਣਾ ਦੇ ਭਾਵ ਆ ਗਏ ਤੇ ਤਲਕ ਆਵਾਜ਼ ਵਿੱਚ ਬੋਲੇ, ਕੀ ਕਿਹਾ ਉਸ ਬੇਸ਼ਰਮ ਨੇ? ਸਾਡੀ ਕੁੜੀ ਪ੍ਰੀਤ। ਕਹਿੰਦੇ ਕਹਿੰਦੇ ਬਚਨੋ ਰੋ ਪਈ। ਕੀ ਹੋਇਆ ਪ੍ਰੀਤ ਨੂੰ? ਹਰਨਾਮ ਸਿੰਘ ਨੇ ਚਿੰਤਾ ਵਿੱਚ ਪੁੱਛਿਆ ਤਾਂ ਬਚਨੋ ਬੋਲੀ, ਪਤਾ ਨਹੀਂ, ਸ਼ਾਮ ਤੋਂ ਹੀ ਘਰ ਤੋਂ ਗਾਇਬ ਹੈ ਉਹ। ਉਸਦੀ ਛੋਟੀ ਜਿਹੀ ਬੱਚੀ ਵੀ ਨਾਲ ਹੈ। ਉਹ ਉਦੋਂ ਦੇ ਹੀ ਉਹਨੂੰ ਲੱਭ ਰਹੇ ਨੇ। ਇਹੀ ਪੁੱਛਣ ਲਈ ਉਸਨੇ ਫੋਨ ਕੀਤਾ ਸੀ ਕਿ ਉਹ ਕਿਤੇ ਪੇਕੇ ਤਾਂ ਨਹੀਂ ਆਈ। ਪ੍ਰੀਤ ਗਾਇਬ ਹੈ, ਉਹ ਇੱਥੇ ਨਹੀਂ ਆਈ ਤਾਂ ਫਿਰ ਕਿੱਥੇ ਗਈ ਹੋਵੇਗੀ? ਕਹਿੰਦੇ ਹਰਨਾਮ ਸਿੰਘ ਦਾ ਗਲਾ ਬੁਰੀ ਤਰ੍ਹਾਂ ਭਰ ਆਇਆ ਤੇ ਬੁਰੀ ਤਰ੍ਹਾਂ ਘਬਰਾ ਉੱਠਿਆ। ਬਚਨੋ ਬੋਲੀ, ਪਤਾ ਨਹੀਂ ਕਿੱਥੇ ਹੋਵੇਗੀ, ਕਿਸ ਹਾਲ ਵਿੱਚ ਹੋਵੇਗੀ। ਕਿੰਨੀ ਵਾਰ ਮੈਂ ਤੁਹਾਨੂੰ ਕਿਹਾ ਕਿ ਸਾਡੀ ਕੁੜੀ ਬਹੁਤ ਪਰੇਸ਼ਾਨ ਹੈ। ਉਹ ਲੋਕ ਉਸਨੂੰ ਬਹੁਤ ਤੜਪਾਉਂਦੇ ਨੇ, ਬੜਾ ਤੰਗ ਕਰਦੇ ਨੇ ਉਹਨੂੰ, ਪਰ ਤੁਸੀਂ ਮੇਰੀ ਇੱਕ ਨਹੀਂ ਮੰਨੀ। ਪਤਾ ਨਹੀਂ ਚੰਦਰਿਆਂ ਨੇ ਕਿੰਨਾ ਕੁ ਔਖਾ ਕੀਤਾ ਹੋਣਾ ਜਿਹੜਾ ਉਹ ਘਰ ਛੱਡ ਕੇ ਚਲੀ ਗਈ। ਕਿੰਨੀ ਵਾਰ ਕਿਹਾ ਤੁਹਾਨੂੰ ਇੱਥੇ ਲੈ ਆਓ ਉਹਨੂੰ, ਪਰ ਤੁਸੀਂ ਸੁਣਦੇ ਕਿੱਥੇ ਹੋ ਮੇਰੀ। ਉਵੇਂ ਹੀ ਨਹੀਂ ਰੋਂਦੀ ਉਹ ਫੋਨ ਤੇ। ਸਿਸਕੀਆਂ ਲੈਂਦੇ ਹੋਏ ਬਚਨੋ ਬੋਲੀ ਜਾ ਰਹੀ ਸੀ।
ਹਾਏ ਵੇ ਰੱਬਾ, ਉਹਨਾਂ ਦੇ ਘਰ ਕੋਲ ਤਾਂ ਇੱਕ ਨਹਿਰ ਵੀ ਜਾਂਦੀ ਹੈ, ਕਿਤੇ ਉਸ ਦੇ ਵਿੱਚ ਤਾਂ ਨਹੀਂ ਛਾਲ ਮਾਰ ਦਿੱਤੀ ਮੇਰੀ ਧੀ ਨੇ? ਬਚਨੋ ਦੀ ਗੱਲ ਨੂੰ ਹਰਨਾਮ ਸਿੰਘ ਨੇ ਵਿੱਚੋਂ ਹੀ ਟੋਕਦੇ ਹੋਏ ਕਿਹਾ, ਬਸ ਕਰ, ਜਿਹੜਾ ਕੁਝ ਮੂੰਹ ਵਿੱਚ ਆਉਂਦਾ ਬੋਲੀ ਜਾਨੀ ਏ। ਹੋ ਸਕਦਾ ਹੈ ਕਿ ਉਹ ਉੱਥੋਂ ਪਰੇਸ਼ਾਨ ਹੋ ਕੇ ਆਪਣੇ ਕਿਸੇ ਸਹੇਲੀ ਦੇ ਘਰ ਚਲੀ ਗਈ ਹੋਵੇ। ਸਹੇਲੀ ਨੂੰ ਮਿਲਣ ਦਾ ਦਿਲ ਹੋਵੇਗਾ ਤੇ ਸਹੁਰੇ ਵਾਲੇ ਜਾਣ ਨਹੀਂ ਦੇਣਗੇ, ਇਹੀ ਸੋਚ ਕੇ ਬਿਨਾਂ ਦੱਸੇ ਹੀ ਚਲੀ ਗਈ ਹੋਵੇ। ਕੀ ਪਤਾ ਕੱਲ੍ਹ ਤੱਕ ਵਾਪਸ ਆ ਜਾਵੇ। ਹਰਨਾਮ ਸਿੰਘ ਬਚਨੋ ਨੂੰ ਦਿਲਾਸਾ ਦੇ ਰਿਹਾ ਸੀ, ਪਰ ਮਨ ਹੀ ਮਨ ਵਿੱਚ ਆਪਣੀ ਕੁੜੀ ਦੀ ਚਿੰਤਾ ਉਸਨੂੰ ਖਾਏ ਜਾ ਰਹੀ ਸੀ। ਹਰਨਾਮ ਸਿੰਘ ਦੀ ਗੱਲ ਸੁਣ ਕੇ ਬਚਨੋ ਨੂੰ ਗੁੱਸਾ ਚੜ੍ਹਿਆ। ਉਹ ਹੋਰ ਜ਼ੋਰ ਨਾਲ ਬੋਲੀ, ਅੱਛਾ, ਕਿੱਥੇ ਆ ਜਾਊ ਮੇਰੀ ਧੀ ਵਾਪਸ? ਸਹੁਰੇ ਘਰ, ਜਿੱਥੇ ਰੋਜ਼ ਉਹਨੂੰ ਮਾਰ-ਕੁੱਟ ਖਾਣੀ ਪੈਂਦੀ ਸੀ, ਜਿੱਥੇ ਲੋਕਾਂ ਨੇ ਉਸਦਾ ਜੀਣਾ ਹਰਾਮ ਕਰ ਦਿੱਤਾ ਹੈ, ਜੋ ਉਸਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਬਾਰੇ ਸੋਚ ਰਹੇ ਨੇ, ਜਾਂ ਫਿਰ ਆਪਣੇ ਪੇਕੇ ਵਾਲਿਆਂ ਕੋਲ ਆਵੇਗੀ, ਜਿਨ੍ਹਾਂ ਨੂੰ ਸਾਰਾ ਕੁਝ ਪਤਾ ਵੀ ਸੀ, ਫਿਰ ਵੀ ਚੁੱਪ ਕਰਕੇ ਬੈਠੇ ਤਮਾਸ਼ਾ ਵੇਖਦੇ ਰਹੇ। ਰੋਜ਼-ਰੋਜ਼ ਮਰਨ ਨਾਲੋਂ ਇੱਕ ਦਿਨ ਮਰਨਾ ਹੀ ਚੰਗਾ ਹੈ। ਜ਼ਰੂਰ ਇਹ ਸੋਚ ਕੇ ਉਹਨੇ ਇਹ ਕਦਮ ਚੁੱਕਿਆ ਹੋਣਾ। ਰੌਲਾ ਸੁਣ ਕੇ ਉਹਨਾਂ ਦੀ ਛੋਟੀ ਧੀ ਅਮਨ ਵੀ ਉੱਠ ਪਈ। ਐਨੀ ਰਾਤ ਨੂੰ ਕੀ ਹੋ ਗਿਆ, ਇਹ ਵੇਖਣ ਲਈ ਅਮਨ ਕਮਰੇ ਵਿੱਚ ਆਈ ਤਾਂ ਆਪਣੇ ਮਾਂ-ਬਾਪ ਨੂੰ ਵੇਖ ਕੇ ਹੈਰਾਨ ਹੋ ਗਈ। ਪੁੱਛਣ ਲੱਗੀ, ਕੀ ਹੋ ਗਿਆ ਮੰਮੀ? ਬਚਨੋ ਨੇ ਅਮਨ ਨੂੰ ਪੁੱਛਿਆ। ਪੁੱਤ, ਕੱਲ੍ਹ ਤੇਰੀ ਪ੍ਰੀਤ ਨਾਲ ਕੋਈ ਗੱਲ ਹੋਈ ਸੀ? ਅਮਨ ਨੇ ਕਿਹਾ, ਨਹੀਂ ਮੰਮੀ, ਮੇਰੀ ਤਾਂ ਕੋਈ ਗੱਲ ਨਹੀਂ ਹੋਈ। ਆਖਿਰ ਹੋਇਆ ਕੀ ਹੈ? ਪੁੱਤ, ਪ੍ਰੀਤ ਨਿੰਮੀ ਨੂੰ ਲੈ ਕੇ ਕਿਤੇ ਚਲੀ ਗਈ, ਅਜੇ ਤੱਕ ਮਿਲ ਨਹੀਂ ਰਹੀ। ਕੀ ਭੈਣ ਕਿਤੇ ਚਲੀ ਗਈ? ਅਮਨ ਨੇ ਹੈਰਾਨੀ ਨਾਲ ਪੁੱਛਿਆ। ਹਾਂ ਪੁੱਤ, ਪਤਾ ਨਹੀਂ ਕਿੱਥੇ ਗਈ। ਤੂੰ ਉਸ ਦੀਆਂ ਸਹੇਲੀਆਂ ਨੂੰ ਫੋਨ ਕਰਕੇ ਪੁੱਛ, ਕਿਤੇ ਉਹਨਾਂ ਚੋਂ ਤਾਂ ਨਹੀਂ ਕਿਸੇ ਕੋਲ ਗਈ। ਪਤਾ ਨਹੀਂ ਕਿਸ ਹਾਲ ਵਿੱਚ ਹੋਵੇਗੀ ਮੇਰੀ ਧੀ। ਅਮਨ ਮਾਂ ਨੂੰ ਮੰਜੇ ਤੱਕ ਲੈ ਗਈ ਅਤੇ ਹੌਸਲਾ ਦਿੰਦੀ ਹੋਈ ਬੋਲੀ, ਮੰਮੀ, ਕੁਝ ਨਹੀਂ ਹੋਣਾ ਭੈਣ ਨੂੰ, ਤੁਸੀਂ ਹੌਸਲਾ ਰੱਖੋ। ਮੈਂ ਸਵੇਰ ਹੁੰਦਿਆਂ ਹੀ ਉਸ ਦੀਆਂ ਸਾਰੀਆਂ ਸਹੇਲੀਆਂ ਨੂੰ ਫੋਨ ਕਰਕੇ ਪੁੱਛੂੰ। ਹੁਣ ਇੰਨੀ ਰਾਤ ਨੂੰ ਕਿੱਥੋਂ ਪਤਾ ਕਰਦੇ, ਸਵੇਰੇ ਹੀ ਪਤਾ ਲੱਗ ਸਕਦਾ ਕੁਛ। ਪਰ ਬਚਨੋਂ ਲਈ ਤਾਂ ਦਿਨ ਚੜ੍ਹਨਾ ਔਖਾ ਹੋਇਆ ਪਿਆ ਸੀ। ਉਸ ਦਾ ਤਾਂ ਰੋ ਰੋ ਕੇ ਬੁਰਾ ਹਾਲ ਹੋ ਗਿਆ। ਪ੍ਰੀਤ ਅਮਨ ਤੋਂ ਤਿੰਨ ਸਾਲ ਵੱਡੀ ਸੀ। ਉਹ ਕਾਲਜ ਦੀ ਪੜ੍ਹਾਈ ਪੂਰੀ ਕਰਕੇ ਸਿਵਲ ਸਰਵਿਸ ਵਿੱਚ ਜਾਣ ਦੀ ਤਿਆਰੀ ਕਰ ਰਹੀ ਸੀ। ਪ੍ਰੀਤ ਦੇ ਸਾਰੇ ਸੁਪਨੇ ਸਿਰਫ ਇੱਕ ਗਲਤ ਫੈਸਲੇ ਨਾਲ ਚਕਨਾਚੂਰ ਹੋ ਗਏ। ਅਸਲ ਵਿੱਚ ਕਾਲਜ ਵਿੱਚ ਪੜ੍ਹਾਈ ਖਤਮ ਹੁੰਦੇ ਹੀ ਪਰਿਵਾਰ ਵਾਲੇ ਉਸ ਦੇ ਲਈ ਰਿਸ਼ਤਾ ਲੱਭਣ ਲੱਗ ਗਏ ਸੀ। ਪ੍ਰੀਤ ਨੇ ਆਪਣੇ ਘਰਦਿਆਂ ਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਉਹ ਸਿਵਲ ਸਰਵਿਸ ਦੀ ਤਿਆਰੀ ਕਰਨਾ ਚਾਹੁੰਦੀ ਹੈ। ਉਹ ਆਪਣੇ ਪੈਰਾਂ ਉੱਤੇ ਖੜ੍ਹੀ ਹੋ ਕੇ ਹੀ ਵਿਆਹ ਕਰਵਾਉਣਾ ਚਾਹੁੰਦੀ ਸੀ। ਪਰ ਹਰਨਾਮ ਸਿੰਘ ਨੇ ਇਹ ਕਹਿ ਕੇ ਗੱਲ ਖਤਮ ਕਰ ਦਿੱਤੀ ਕਿ ਪੁੱਤ, ਅਸੀਂ ਤੇਰੇ ਵੱਲੋਂ ਬੇਫਿਕਰ ਹੋ ਕੇ ਅਮਨ ਬਾਰੇ ਵੀ ਸੋਚਣਾ ਹੈ, ਤੇ ਫਿਰ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੱਤਾ।
ਰਿਸ਼ਤੇਦਾਰੀ ਵਿੱਚੋਂ ਹੀ ਕਿਸੇ ਨੇ ਜਗਜੀਤ ਦੀ ਦੱਸ ਪਾਈ। ਦੇਖਾ ਦੇਖੀ ਦੇ ਬਾਅਦ ਸਭ ਕੁਝ ਪਸੰਦ ਆ ਗਿਆ। ਆਸੇ-ਪਾਸੇ ਵੀ ਪਤਾ ਕੀਤਾ, ਸਭ ਨੇ ਕਿਹਾ ਕਿ ਇੱਜ਼ਤਦਾਰ ਤੇ ਵਧੀਆ ਪਰਿਵਾਰ ਹੈ। ਵਿਆਹ ਤੈਅ ਕਰਨ ਦੇ ਮੌਕੇ ਪਰਿਵਾਰ ਵਾਲਿਆਂ ਨੇ ਕਿਹਾ ਕਿ ਸਾਡੀ ਕੋਈ ਮੰਗ ਨਹੀਂ, ਅਸੀਂ ਦਹੇਜ ਦੇ ਬਿਲਕੁਲ ਖਿਲਾਫ ਹਾਂ। ਰੱਬ ਦਾ ਦਿੱਤਾ ਸਾਡੇ ਕੋਲ ਸਭ ਕੁਝ ਹੈ, ਪਰ ਇੱਕ ਪਿਓ ਆਪਣੀ ਧੀ ਨੂੰ ਜੋ ਚਾਹੇ ਦੇ ਸਕਦਾ ਹੈ। ਸਾਡੀ ਕੋਈ ਮੰਗ ਨਹੀਂ, ਅਸੀਂ ਤਾਂ ਪੰਦਰਾਂ ਦਿਨਾਂ ਦੇ ਵਿੱਚ ਹੀ ਵਿਆਹ ਕਰਨਾ ਚਾਹੁੰਦੇ ਹਾਂ। ਸਾਰੀਆਂ ਗੱਲਾਂ ਹੋਣ ਤੋਂ ਬਾਅਦ ਰਿਸ਼ਤਾ ਪੱਕਾ ਕਰ ਦਿੱਤਾ ਗਿਆ। ਪਰ ਸ਼ਗਨ ਦੇ ਇੱਕ ਦਿਨ ਪਹਿਲਾਂ ਹੀ ਵਿਚੋਲਿਆਂ ਦਾ ਫੋਨ ਆਇਆ। ਵੀਰ ਜੀ, ਵੈਸੇ ਤਾਂ ਤੁਸੀਂ ਸਾਰਾ ਕੁਝ ਚੰਗਾ ਹੀ ਕਰੋਗੇ, ਪਰ ਮੁੰਡੇ ਵਾਲਿਆਂ ਨੇ ਕਿਹਾ ਕਿ ਰਿਸ਼ਤੇਦਾਰਾਂ ਦੇ ਸਾਹਮਣੇ ਉਹਨਾਂ ਦੀ ਇੱਜ਼ਤ ਬਣੀ ਰਹੇ, ਇਸ ਲਈ ਸ਼ਗਨ ਵਿੱਚ ਦੋ ਲੱਖ ਰੁਪਏ, ਮੁੰਡੇ ਨੂੰ ਕੜਾ ਅਤੇ ਉਸਦੀ ਮਾਂ ਨੂੰ ਸੋਨੇ ਦੀ ਚੇਨ ਤਾਂ ਜ਼ਰੂਰ ਦੇ ਦਿਓ। ਬਾਕੀ ਤੁਸੀਂ ਜੋ ਕਰਨਾ ਉਹ ਤੁਹਾਡੀ ਮਰਜ਼ੀ ਆ। ਪਹਿਲਾਂ ਤਾਂ ਹਰਨਾਮ ਸਿੰਘ ਕਾਫੀ ਗੁੱਸੇ ਵਿੱਚ ਆ ਗਿਆ, ਪਰ ਫਿਰ ਸੋਚਿਆ ਕਿ ਚਲੋ ਮੁੰਡੇ ਵਾਲਿਆਂ ਨੇ ਇੱਕ ਹੀ ਮੰਗ ਰੱਖੀ ਹੈ, ਇਸ ਲਈ ਉਹਨੂੰ ਪੂਰੀ ਕਰ ਦਿੰਦੇ ਹਾਂ। ਫਿਰ ਉਹ ਹੌਲੀ-ਹੌਲੀ ਸਾਰੀਆਂ ਤਿਆਰੀਆਂ ਵਿੱਚ ਜੁਟ ਗਏ। ਸਾਰੇ ਖੁਸ਼ੀ-ਖੁਸ਼ੀ ਵਿਆਹ ਦੀਆਂ ਤਿਆਰੀਆਂ ਕਰਨ ਲੱਗੇ ਹੋਏ ਸੀ ਕਿ ਵਿਆਹ ਤੋਂ ਦੋ ਦਿਨ ਪਹਿਲਾਂ ਫਿਰ ਮੁੰਡੇ ਦੀ ਮਾਂ ਦਾ ਬਚਨੋਂ ਕੋਲ ਫੋਨ ਆਇਆ ਤੇ ਕਹਿਣ ਲੱਗੀ, ਭੈਣ ਜੀ, ਅਸੀਂ ਚਾਹੁੰਦੇ ਹਾਂ ਕਿ ਰਿਸ਼ਤੇਦਾਰਾਂ ਨੂੰ ਜੋ ਕੱਪੜੇ ਤੁਸੀਂ ਦੇਣੇ ਹਨ ਉਹ ਵਧੀਆ ਹੋਣ, ਐਵੇਂ ਨਾ ਕਿਤੇ ਪਤਲੇ ਪੋਲੇ ਖਰੀਦ ਲਿਓ। ਬੁਰਾ ਤਾਂ ਬਚਨੋਂ ਨੂੰ ਵੀ ਬਹੁਤ ਲੱਗਿਆ, ਪਰ ਬਿਨਾਂ ਕੁਝ ਕਹੇ ਉਹਨਾਂ ਨੇ ਇਹ ਵੀ ਮੰਨ ਲਿਆ। ਅਜੇ ਇਹ ਗੱਲ ਵਿੱਚ ਹੀ ਸੀ ਕਿ ਅਗਲੇ ਦਿਨ ਫੇਰ ਜਗਜੀਤ ਦੇ ਪਿਓ ਦਾ ਫੋਨ ਆ ਗਿਆ ਤੇ ਕਹਿਣ ਲੱਗਾ, ਹੋਰ ਹਰਨਾਮ ਸਿੰਘ, ਆਪਣੇ ਜਵਾਈ ਨੂੰ ਕਿਹੜੀ ਕਾਰ ਦੇ ਰਿਹਾ? ਹਰਨਾਮ ਸਿੰਘ ਕਹਿਣ ਲੱਗਾ ਕਿ ਕਾਰ ਦੀ ਤਾਂ ਕੋਈ ਗੱਲ ਨਹੀਂ ਹੋਈ ਸੀ। ਇਹ ਸੁਣ ਕੇ ਜਗਜੀਤ ਸਿੰਘ ਦਾ ਪਿਓ ਬੋਲਿਆ, ਲੈ ਇਸ ਵਿੱਚ ਗੱਲ ਵਾਲੀ ਕਿਹੜੀ ਗੱਲ ਹੈ, ਅੱਜ ਕੱਲ੍ਹ ਤਾਂ ਕਾਰ ਹਰ ਕੋਈ ਦਿੰਦਾ ਹੈ, ਅਸੀਂ ਤਾਂ ਤੁਹਾਨੂੰ ਦੱਸ ਦਿੱਤਾ, ਬਾਕੀ ਤੁਹਾਡੀ ਮਰਜ਼ੀ ਹੈ। ਇਹ ਕਹਿਣ ਦੇ ਬਾਅਦ ਜਗਜੀਤ ਸਿੰਘ ਦੇ ਪਿਓ ਨੇ ਫੋਨ ਕੱਟ ਦਿੱਤਾ। ਬਚਨੋ ਵੀ ਕੋਲ ਹੀ ਬੈਠੀ ਸੀ। ਕਹਿਣ ਲੱਗੀ, ਇਹਨਾਂ ਦੀਆਂ ਮੰਗਾਂ ਤਾਂ ਦਿਨੋਂ ਦਿਨ ਵੱਧਦੀਆਂ ਹੀ ਜਾ ਰਹੀਆਂ ਨੇ, ਆਪਾਂ ਅਮਨ ਦਾ ਵਿਆਹ ਵੀ ਕਰਨਾ ਹੈ, ਹੁਣ ਦੱਸੋ ਕੀ ਕਰੀਏ? ਸਾਰੀਆਂ ਤਿਆਰੀਆਂ ਹੋ ਚੁੱਕੀਆਂ ਨੇ, ਕੱਲ੍ਹ ਨੂੰ ਵਿਆਹ ਹੈ, ਹੁਣ ਪਿੱਛੇ ਕਿਵੇਂ ਹਟੀਏ? ਤੂੰ ਪ੍ਰੀਤ ਤੇ ਅਮਨ ਨੂੰ ਕੁਝ ਨਾ ਦੱਸੀਂ, ਮੈਂ ਆਪੇ ਕਰਦਾ ਇੰਤਜ਼ਾਮ। ਕਰਜ਼ਾ ਲੈ ਕੇ ਉਹਨਾਂ ਨੇ ਮੁੰਡੇ ਵਾਲਿਆਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ। ਬੜੀ ਧੂਮ-ਧਾਮ ਦੇ ਨਾਲ ਵਿਆਹ ਕੀਤਾ। ਸ਼ੁਰੂ ਵਿੱਚ ਦੋ ਤਿੰਨ ਮਹੀਨੇ ਵਧੀਆ ਲੰਘ ਗਏ। ਪ੍ਰੀਤ ਵੀ ਖੁਸ਼ ਸੀ। ਪ੍ਰੀਤ ਨੂੰ ਖੁਸ਼ ਵੇਖ ਕੇ ਹਰਨਾਮ ਸਿੰਘ ਤੇ ਬਚਨੋ ਨੂੰ ਤਸੱਲੀ ਹੋ ਗਈ ਕਿ ਚਲੋ ਇੱਕ ਵਾਰ ਪੈਸਾ ਲੱਗ ਗਿਆ ਕੋਈ ਗੱਲ ਨਹੀਂ, ਪਰ ਕੁੜੀ ਤਾਂ ਚੰਗੇ ਘਰ ਵਿਆਹੀ ਗਈ।
ਤਿੰਨ ਕੁ ਮਹੀਨਿਆਂ ਵਿੱਚ ਹੀ ਪ੍ਰੀਤ ਦੇ ਸੁਭਾਅ ਵਿੱਚ ਅਜੀਬ ਜਿਹਾ ਬਦਲਾਅ ਆ ਗਿਆ। ਹਰ ਸਮੇਂ ਹੱਸਦੀ ਰਹਿਣ ਵਾਲੀ ਪ੍ਰੀਤ ਹੁਣ ਚੁੱਪ ਜਿਹੀ ਰਹਿਣ ਲੱਗ ਪਈ। ਫੋਨ 'ਤੇ ਵੀ ਬਹੁਤੀ ਗੱਲ ਨਾ ਕਰਦੀ। ਜਦੋਂ ਵੀ ਘਰ ਦੇ ਫੋਨ ਲਾਉਂਦੇ ਤਾਂ ਪ੍ਰੀਤ ਨਾਲ ਗੱਲ ਨਾ ਹੁੰਦੀ, ਬਸ ਸਹੁਰਿਆਂ ਵਿੱਚ ਹੋਰ ਕੋਈ ਗੱਲ ਕਰਕੇ ਫੋਨ ਕੱਟ ਦਿੰਦਾ। ਬਚਨੋ ਨੂੰ ਕੁਝ ਠੀਕ ਨਹੀਂ ਸੀ ਲੱਗ ਰਿਹਾ। ਇੱਕ ਦਿਨ ਬਚਨੋ ਨੂੰ ਫੋਨ ਆਇਆ। ਫੋਨ ਪ੍ਰੀਤ ਦਾ ਸੀ। ਮਾਂ, ਆਪਾਂ ਬਹੁਤ ਵੱਡਾ ਧੋਖਾ ਖਾ ਲਿਆ, ਇਹ ਚੰਗੇ ਬੰਦੇ ਨਹੀਂ। ਧੀ ਦੀ ਗੱਲ ਸੁਣ ਕੇ ਬਚਨੋ ਪਰੇਸ਼ਾਨ ਹੋ ਗਈ ਤੇ ਕਹਿਣ ਲੱਗੀ, ਕੀ ਗੱਲ ਹੈ ਪ੍ਰੀਤ, ਅਸੀਂ ਤਾਂ ਤੇਰੇ ਵਿਆਹ ਵਿੱਚ ਕੋਈ ਕਸਰ ਨਹੀਂ ਛੱਡੀ, ਫਿਰ ਤੇਰੇ ਸਹੁਰੇ ਕੀ ਭਾਲਦੇ ਆ? ਪ੍ਰੀਤ ਰੋਂਦੀ ਹੋਈ ਕਹਿਣ ਲੱਗੀ, ਮਾਂ, ਮੇਰੀ ਤਾਂ ਜ਼ਿੰਦਗੀ ਹੀ ਖਰਾਬ ਹੋ ਗਈ। ਜਿਹੜੀ ਜ਼ਮੀਨ ਇਹਨਾਂ ਨੇ ਦੱਸੀ ਸੀ ਉਹ ਜ਼ਮੀਨ ਇਹਨਾਂ ਦੀ ਨਹੀਂ ਹੈ। ਜਗਜੀਤ ਤਾਂ ਕੁਝ ਵੀ ਨਹੀਂ ਕਰਦਾ, ਸਾਰਾ ਦਿਨ ਘਰੇ ਵਿਹਲਾ ਬੈਠਾ ਰਹਿੰਦਾ। ਵਿਆਹ ਦੀ ਤਾਂ ਹੀ ਇਹਨਾਂ ਨੇ ਇੰਨੀ ਕਾਹਲੀ ਕੀਤੀ ਸੀ ਤਾਂ ਕਿ ਇਹਨਾਂ ਦੀ ਅਸਲੀਅਤ ਕਿਤੇ ਸਾਹਮਣੇ ਨਾ ਆ ਜਾਵੇ। ਪ੍ਰੀਤ ਨੇ ਰੋਂਦੇ ਰੋਂਦੇ ਕਿਹਾ, ਬਹੁਤ ਲਾਲਚੀ ਨੇ ਇਹ ਲੋਕ ਮੰਮੀ। ਸ਼ੁਰੂ ਵਿੱਚ ਤਾਂ ਸਾਰੇ ਵਧੀਆ ਸੀ, ਪਰ ਹੌਲੀ-ਹੌਲੀ ਇਹਨਾਂ ਦਾ ਅਸਲੀ ਰੰਗ ਮੇਰੇ ਸਾਹਮਣੇ ਆਉਣ ਲੱਗਿਆ। ਇੱਕ ਦਿਨ ਮੇਰੀ ਸੱਸ ਮੇਰੇ ਕੋਲ ਆਈ ਤੇ ਕਹਿਣ ਲੱਗੀ, ਜਗਜੀਤ ਨੇ ਨਵਾਂ ਕੰਮ ਸ਼ੁਰੂ ਕਰਨਾ ਹੈ, ਤੂੰ ਆਪਣੇ ਮਾਪਿਆਂ ਕੋਲੋਂ ਜਾ ਕੇ ਪੰਜ ਲੱਖ ਰੁਪਏ ਲੈ ਕੇ ਆ। ਜਦੋਂ ਮੈਂ ਕਿਹਾ ਮੇਰੇ ਪਾਪਾ ਨੇ ਹੁਣੇ ਹੀ ਤਾਂ ਵਿਆਹ ਕੀਤਾ, ਅਜੇ ਉਹਨਾਂ ਕੋਲ ਪੈਸੇ ਨਹੀਂ ਹੋਣੇ, ਤਾਂ ਉਹ ਕਹਿਣ ਲੱਗੀ, ਹੁਣ ਤੂੰ ਇਸ ਘਰ ਵਿੱਚ ਰਹਿੰਦੀ ਏਂ, ਆਪਣੇ ਪਿਓ ਦੇ ਘਰ ਨਾਲੋਂ ਇੱਥੇ ਦੀ ਚਿੰਤਾ ਕਰ, ਸਾਨੂੰ ਨਹੀਂ ਪਤਾ, ਹੁਣੇ ਜਾ ਕੇ ਆਪਣੇ ਪਿਓ ਕੋਲੋਂ ਪੈਸੇ ਲੈ ਕੇ ਆ। ਮੈਂ ਵੀ ਸਾਫ਼-ਸਾਫ਼ ਕਹਿ ਦਿੱਤਾ, ਮੇਰੇ ਪਾਪਾ ਕੋਲ ਪੈਸੇ ਨਹੀਂ ਹਨ, ਮੈਂ ਨਾ ਉਹਨਾਂ ਤੋਂ ਮੰਗਾਂਗੀ। ਉਸ ਦਿਨ ਦਾ ਮੈਨੂੰ ਪਰੇਸ਼ਾਨ ਕਰਦੇ ਰਹਿੰਦੇ ਹਨ, ਨਾ ਹੀ ਬਾਹਰ ਜਾਣ ਦਿੰਦੇ ਨੇ ਤੇ ਨਾ ਹੀ ਕਿਸੇ ਨਾਲ ਫੋਨ 'ਤੇ ਗੱਲ ਕਰਨ ਦਿੰਦੇ ਨੇ। ਹੁਣ ਵੀ ਮੈਂ ਲੁੱਕ ਕੇ ਫੋਨ ਕੀਤਾ। ਧੀ ਦੇ ਮੂੰਹੋਂ ਇਹ ਗੱਲ ਸੁਣ ਕੇ ਬਚਨੋ ਤਾਂ ਜਿਵੇਂ ਪੱਥਰ ਹੀ ਬਣ ਗਈ। ਫੋਨ ਰੱਖਦੇ ਸਾਰ ਹੀ ਬਚਨੋ ਨੇ ਹਰਨਾਮ ਸਿੰਘ ਨੂੰ ਆਵਾਜ਼ ਮਾਰੀ ਤੇ ਸਾਰੀ ਗੱਲ ਦੱਸੀ। ਦੋਵੇਂ ਜੀਅ ਧੀ ਬਾਰੇ ਸੋਚ ਕੇ ਬਹੁਤ ਦੁਖੀ ਹੋਏ। ਬਚਨੋ ਕਹਿਣ ਲੱਗੀ, ਪਤਾ ਨਹੀਂ ਕੀ ਕਰਦੇ ਹੋਣਗੇ ਮੇਰੀ ਧੀ ਨਾਲ, ਹੁਣ ਤੁਸੀਂ ਕੁਝ ਕਰੋ। ਹਰਨਾਮ ਸਿੰਘ ਕੁਝ ਸੋਚ ਕੇ ਕਹਿਣ ਲੱਗਾ, ਆਪਾਂ ਕਾਹਲੀ ਵਿੱਚ ਕੋਈ ਵੀ ਫੈਸਲਾ ਨਹੀਂ ਕਰ ਸਕਦੇ। ਕੱਲ੍ਹ ਨੂੰ ਪ੍ਰੀਤ ਦੇ ਸਹੁਰੇ ਜਾਂਦੇ ਹਾਂ, ਕਿੰਨੇ ਦਿਨ ਹੋ ਗਏ ਮਿਲ ਕੇ ਆਇਆਂ ਨੂੰ। ਅਗਲੇ ਦਿਨ ਹਰਨਾਮ ਸਿੰਘ ਤੇ ਬਚਨੋ ਦੋਨੋਂ ਪ੍ਰੀਤ ਨੂੰ ਮਿਲਣ ਚਲੇ ਗਏ। ਉਹਨਾਂ ਨੂੰ ਵੇਖ ਕੇ ਪਰਿਵਾਰ ਵਾਲਿਆਂ ਨੇ ਅਣਦੇਖਾ ਕਰ ਦਿੱਤਾ। ਆਓ ਭਗਤ ਤਾਂ ਦੂਰ ਦੀ ਗੱਲ ਸੀ, ਚੱਜ ਨਾਲ ਬੁਲਾਇਆ ਵੀ ਨਹੀਂ ਤੇ ਨਾ ਹੀ ਪ੍ਰੀਤ ਨੇ ਕੋਈ ਖੁੱਲ੍ਹ ਕੇ ਗੱਲ ਕੀਤੀ, ਕਿਉਂਕਿ ਸਾਰਾ ਟੱਬਰ ਨੇੜੇ ਤੇੜੇ ਹੀ ਫਿਰਦਾ ਰਿਹਾ। ਜਦੋਂ ਨਾਲ ਲੈ ਕੇ ਜਾਣ ਬਾਰੇ ਪੁੱਛਿਆ ਤਾਂ ਦੂਰ ਦੀ ਰਿਸ਼ਤੇਦਾਰੀ ਵਿੱਚ ਵਿਆਹ ਦਾ ਬਹਾਨਾ ਬਣਾ ਕੇ ਜਵਾਬ ਦੇ ਦਿੱਤਾ।
ਬੁਝੇ ਜਿਹੇ ਮਨ ਨਾਲ ਉਹ ਵਾਪਸ ਆ ਗਏ। ਉਹਨਾਂ ਦਾ ਘਰ ਆ ਕੇ ਬਿਲਕੁਲ ਜੀਅ ਨਾ ਲੱਗਿਆ। ਥੋੜ੍ਹੇ ਦਿਨਾਂ ਬਾਅਦ ਪ੍ਰੀਤ ਆਪਣੀ ਸਹੇਲੀ ਦੇ ਵਿਆਹ ਵਿੱਚ ਆਈ। ਪ੍ਰੀਤ ਨੂੰ ਵੇਖ ਕੇ ਅਮਨ ਨੇ ਕਿਹਾ, ਕੀ ਗੱਲ ਹੈ ਭੈਣੇ, ਤੂੰ ਇੰਨੀ ਸਿੰਪਲ ਕਿਉਂ ਬਣ ਕੇ ਆਈ? ਨਾ ਕੋਈ ਗਹਿਣਾ, ਨਾ ਚੱਜ ਦਾ ਸੂਟ, ਉਹੀ ਪੁਰਾਣਾ ਸੂਟ ਪਾ ਕੇ ਆ ਗਈ। ਪ੍ਰੀਤ ਕਹਿਣ ਲੱਗੀ, ਕਿੱਥੋਂ ਪਾਉਂਦੀ ਸੂਟ? ਮੇਰੇ ਸਾਰੇ ਗਹਿਣੇ ਤੇ ਨਵੇਂ ਕੱਪੜੇ ਤਾਂ ਇਹਨਾਂ ਨੇ ਆਪਣੀ ਧੀ ਦੇ ਵਿਆਹ ਲਈ ਰੱਖ ਲਏ ਨੇ। ਪ੍ਰੀਤ ਦੀਆਂ ਅੱਖਾਂ ਭਰ ਆਈਆਂ। ਜਿਹੜਾ ਸਮਾਨ ਤੁਸੀਂ ਮੈਨੂੰ ਵਿਆਹ ਵਿੱਚ ਦਿੱਤਾ ਸੀ, ਉਹ ਸਾਰਾ ਕੁਝ ਇਹਨਾਂ ਨੇ ਵੇਚ ਦਿੱਤਾ ਹੈ। ਬਚਨੋ ਨੇ ਆਪਣੀ ਧੀ ਨੂੰ ਇੱਕ ਫੋਨ ਵੀ ਲੈ ਕੇ ਦਿੱਤਾ ਤਾਂ ਜੋ ਉਸਦੀ ਧੀ ਜਦੋਂ ਜੀਅ ਕਰੇ ਉਹਨਾਂ ਨਾਲ ਗੱਲ ਕਰ ਸਕੇ। ਪਰ ਜਗਜੀਤ ਨੇ ਉਹ ਫੋਨ ਵੀ ਖੋਹ ਲਿਆ ਤੇ ਕਹਿਣ ਲੱਗਾ, ਇਹ ਤੂੰ ਕੀ ਕਰਨਾ, ਮੈਨੂੰ ਦੇ ਦੇ। ਜੇ ਗੱਲ ਕਰਨੀ ਹੋਈ ਮੰਮੀ ਦਾ ਫੋਨ ਲੈ ਕੇ ਕਰ ਲਈਂ। ਹੁਣ ਉਹਨਾਂ ਦੀ ਕੁੱਟਮਾਰ ਵੱਧਦੀ ਹੀ ਜਾ ਰਹੀ ਸੀ। ਇੱਕ ਦਿਨ ਉਸਨੇ ਮਾਂ ਨਾਲ ਗੱਲ ਕਰਨ ਲਈ ਜਗਜੀਤ ਦਾ ਫੋਨ ਚੁੱਕਿਆ ਤਾਂ ਉਸਨੇ ਫੋਨ ਖੋਹ ਕੇ ਪ੍ਰੀਤ ਦੇ ਦੋ ਚਪੇੜਾਂ ਮਾਰੀਆਂ ਤੇ ਕਹਿਣ ਲੱਗਾ, ਤੇਰੀ ਹਿੰਮਤ ਕਿਵੇਂ ਹੋਈ ਮੇਰੇ ਤੋਂ ਬਿਨਾਂ ਪੁੱਛੇ ਮੇਰੇ ਫੋਨ ਨੂੰ ਹੱਥ ਲਾਉਣ ਦੀ? ਅੱਗੇ ਤੋਂ ਜੇ ਮੇਰੀ ਕਿਸੇ ਚੀਜ਼ ਨੂੰ ਚੁੱਕਿਆ ਤਾਂ ਮੈਂ ਜਾਨੋਂ ਮਾਰ ਦੂੰ। ਹੌਲੀ-ਹੌਲੀ ਟਾਈਮ ਲੰਘਦਾ ਗਿਆ। ਹੁਣ ਪ੍ਰੀਤ ਦੇ ਵਿਆਹ ਨੂੰ ਇੱਕ ਸਾਲ ਹੋ ਗਿਆ। ਪ੍ਰੀਤ ਨੇ ਇੱਕ ਕੁੜੀ ਨੂੰ ਜਨਮ ਦਿੱਤਾ ਜਿਸ ਦਾ ਨਾਂ ਨਿੰਮੀ ਰੱਖਿਆ। ਪਰ ਨਿੰਮੀ ਦੇ ਜਨਮ ਤੋਂ ਬਾਅਦ ਪ੍ਰੀਤ ਉੱਤੇ ਅੱਤਿਆਚਾਰ ਹੋਰ ਵੀ ਵੱਧ ਗਏ, ਕਿਉਂਕਿ ਉਸ ਦੀ ਸੱਸ ਨੂੰ ਪੋਤਾ ਚਾਹੀਦਾ ਸੀ। ਹੁਣ ਪ੍ਰੀਤ ਦੀ ਸੱਸ ਉਸ ਨੂੰ ਜਗਜੀਤ ਦੇ ਦੂਜੇ ਵਿਆਹ ਦੀ ਧਮਕੀ ਦਿੰਦੀ ਤੇ ਕਹਿੰਦੀ, ਤੂੰ ਘਰੇ ਰਹਿਣਾ ਤਾਂ ਆਪਣੇ ਪਿਓ ਨੂੰ ਕਹਿ ਦੇ ਪੈਸਿਆਂ ਦਾ ਇੰਤਜ਼ਾਮ ਕਰੇ। ਇੱਕ ਦਿਨ ਪ੍ਰੀਤ ਚਾਹ ਲੈ ਕੇ ਆਪਣੀ ਸੱਸ ਦੇ ਕਮਰੇ ਵਿੱਚ ਜਾ ਰਹੀ ਸੀ ਤਾਂ ਉਸ ਨੂੰ ਕੁਝ ਖੁਸਰ-ਮੁਸਰ ਸੁਣਾਈ ਦਿੱਤੀ। ਉਸ ਦੀ ਸੱਸ ਜਗਜੀਤ ਨੂੰ ਕਹਿ ਰਹੀ ਸੀ ਕਿ ਪਹਿਲਾਂ ਇਸ ਦੀ ਧੀ ਨੂੰ ਟਿਕਾਣੇ ਲਾ ਦੇ, ਫਿਰ ਇਹ ਮਹਾਰਾਣੀ ਦਾ ਕੁਝ ਕਰੀਏ। ਆਪਾਂ ਤੇਰਾ ਦੂਜਾ ਵਿਆਹ ਕਰਾਂਗੇ, ਜਿੱਥੋਂ ਬਹੁਤ ਸਾਰੇ ਪੈਸੇ ਮਿਲਣਗੇ। ਇਹ ਸੁਣ ਕੇ ਪ੍ਰੀਤ ਨੂੰ ਯਕੀਨ ਨਾ ਹੋਇਆ। ਉਹ ਇੱਕਦਮ ਹੀ ਸੁੰਨ ਹੋ ਗਈ। ਆਪਣੇ ਆਪ ਨੂੰ ਸੰਭਾਲਦੀ ਹੋਈ ਨੇ ਨਾਟਕ ਕੀਤਾ ਜਿਵੇਂ ਉਸਨੇ ਕੁਝ ਸੁਣਿਆ ਹੀ ਨਾ ਹੋਵੇ। ਅਗਲੇ ਦਿਨ ਜਦੋਂ ਸਾਰੇ ਆਪਣੇ ਕੰਮ ਵਿੱਚ ਰੁੱਝੇ ਹੋਏ ਸਨ ਤਾਂ ਉਹ ਚੁੱਪਚਾਪ ਘਰ ਤੋਂ ਨਿਕਲ ਗਈ। ਉਸਨੇ ਰਾਹ ਵਿੱਚ ਕਿਸੇ ਦਾ ਫੋਨ ਫੜ ਕੇ ਆਪਣੇ ਘਰ ਫੋਨ ਕੀਤਾ ਤੇ ਬਚਨੋ ਨੂੰ ਪੁੱਛਿਆ, ਮੈਂ ਫੈਸਲਾ ਲੈ ਲਿਆ, ਮੈਂ ਹੁਣ ਉਸ ਘਰ ਵਿੱਚ ਨਹੀਂ ਰਹਾਂਗੀ। ਮੈਂ ਸਿਰਫ ਇਹ ਜਾਣਨ ਲਈ ਫੋਨ ਕੀਤਾ ਕਿ ਮੇਰੇ ਇਸ ਫੈਸਲੇ ਵਿੱਚ ਮੇਰੇ ਮਾਂ-ਪਿਓ ਮੇਰਾ ਸਾਥ ਦੇਣਗੇ ਜਾਂ ਨਹੀਂ।
ਬਚਨੋ ਨੇ ਹੌਲੀ ਜਿਹੀ ਕਿਹਾ, ਅੱਜ ਤੇਰੀ ਭੈਣ ਅਮਨ ਨੂੰ ਦੇਖਣ ਵਾਲੇ ਆ ਰਹੇ ਨੇ। ਉਹਨਾਂ ਦੇ ਜਾਣ ਤੋਂ ਬਾਅਦ ਹੀ ਮੈਂ ਤੇਰੇ ਪਾਪਾ ਨਾਲ ਗੱਲ ਕਰਾਂਗੀ। ਇਹ ਕਹਿ ਕੇ ਉਹਨਾਂ ਨੇ ਫੋਨ ਕੱਟ ਦਿੱਤਾ। ਉਸੇ ਰਾਤ ਹੀ ਜਗਜੀਤ ਦਾ ਫੋਨ ਆ ਗਿਆ ਕਿ ਪ੍ਰੀਤ ਘਰੋਂ ਗਾਇਬ ਹੈ। ਹੁਣ ਸਵੇਰ ਹੋ ਗਈ ਸੀ। ਸਾਰੇ ਪ੍ਰੀਤ ਨੂੰ ਲੱਭਣ ਵਿੱਚ ਰੁੱਝ ਗਏ। ਅਮਨ ਨੇ ਪ੍ਰੀਤ ਦੀਆਂ ਸਾਰੀਆਂ ਸਹੇਲੀਆਂ ਨੂੰ ਫੋਨ ਕਰਕੇ ਪੁੱਛਿਆ, ਪਰ ਪ੍ਰੀਤ ਕਿਸੇ ਦੇ ਕੋਲ ਵੀ ਨਹੀਂ ਸੀ ਗਈ। ਦੁਪਹਿਰ ਵੇਲੇ ਫੋਨ ਦੀ ਘੰਟੀ ਵੱਜੀ। ਫੋਨ ਅਮਨ ਨੇ ਚੁੱਕਿਆ। ਫੋਨ 'ਤੇ ਕੋਈ ਆਦਮੀ ਬੋਲ ਰਿਹਾ ਸੀ, ਜੋ ਕਿ ਮਹਿਲਾ ਮੰਡਲ ਵਿੱਚ ਕੰਮ ਕਰਦਾ ਸੀ। ਉਸਨੇ ਦੱਸਿਆ ਕਿ ਪ੍ਰੀਤ ਕੱਲ੍ਹ ਆਪਣੀ ਕੁੜੀ ਨੂੰ ਲੈ ਕੇ ਸਾਡੇ ਕੋਲ ਆ ਗਈ ਸੀ ਅਤੇ ਉੱਥੇ ਉਹ ਬਿਲਕੁਲ ਠੀਕ ਹੈ। ਉਹਨਾਂ ਨੇ ਫੋਨ 'ਤੇ ਦੱਸਿਆ ਕਿ ਅਸੀਂ ਉਸਦੇ ਸਹੁਰਿਆਂ ਦੇ ਖਿਲਾਫ ਪੁਲਿਸ ਵਿੱਚ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਇਹ ਸਭ ਸੁਣ ਕੇ ਅਮਨ ਨੇ ਫੋਨ ਰੱਖ ਦਿੱਤਾ। ਉਸਨੇ ਛੇਤੀ ਘਰਦਿਆਂ ਨੂੰ ਸਾਰੀ ਗੱਲ ਦੱਸੀ। ਪ੍ਰੀਤ ਠੀਕ ਹੈ, ਇਹ ਜਾਣ ਕੇ ਸਾਰਿਆਂ ਦੇ ਸਾਹ ਵਿੱਚ ਸਾਹ ਆ ਗਿਆ। ਅਮਨ ਦੇ ਮੂੰਹੋਂ ਪ੍ਰੀਤ ਬਾਰੇ ਸੁਣ ਕੇ ਹਰਨਾਮ ਸਿੰਘ ਇੱਕਦਮ ਖੜ੍ਹਾ ਹੋ ਗਿਆ ਤੇ ਕਹਿਣ ਲੱਗਾ, ਮੈਂ ਹੁਣੇ ਪ੍ਰੀਤ ਨੂੰ ਲੈ ਕੇ ਆਉਣਾ। ਰੱਬ ਨੇ ਸਾਨੂੰ ਗਲਤੀ ਸੁਧਾਰਨ ਦਾ ਇੱਕ ਮੌਕਾ ਦਿੱਤਾ ਹੈ ਤੇ ਮੈਂ ਇਸ ਮੌਕੇ ਨੂੰ ਗਵਾਉਣਾ ਨਹੀਂ ਚਾਹੁੰਦਾ। ਇਹ ਕਹਿ ਕੇ ਹਰਨਾਮ ਸਿੰਘ ਘਰੋਂ ਚਲਾ ਗਿਆ। ਸ਼ਾਮ ਤੱਕ ਪ੍ਰੀਤ ਤੇ ਨਿੰਮੀ ਨੂੰ ਲੈ ਕੇ ਘਰ ਵਾਪਸ ਆ ਗਿਆ। ਅਗਲੇ ਦਿਨ ਅਮਨ ਦੇ ਵਿਚੋਲਿਆਂ ਦਾ ਫੋਨ ਆਇਆ ਕਿ ਮੁੰਡੇ ਵਾਲਿਆਂ ਨੂੰ ਅਮਨ ਪਸੰਦ ਹੈ, ਪਰ ਹਰਨਾਮ ਸਿੰਘ ਨੇ ਇਹ ਕਹਿ ਕੇ ਜਵਾਬ ਦੇ ਦਿੱਤਾ ਕਿ ਅਸੀਂ ਅਜੇ ਅਮਨ ਦਾ ਵਿਆਹ ਨਹੀਂ ਕਰਨਾ। ਹਰਨਾਮ ਸਿੰਘ ਨੇ ਕਿਹਾ, ਮੈਂ ਉਸ ਨੂੰ ਅੱਗੇ ਪੜ੍ਹਾਉਣਾ ਹੈ। ਜਦੋਂ ਤੱਕ ਉਹ ਆਪਣੇ ਪੈਰਾਂ 'ਤੇ ਖੜ੍ਹੇ ਨਹੀਂ ਹੋ ਜਾਂਦੀ, ਮੈਂ ਉਸ ਦੇ ਵਿਆਹ ਬਾਰੇ ਸੋਚਾਂਗਾ ਵੀ ਨਹੀਂ। ਹਰਨਾਮ ਸਿੰਘ ਦੇ ਮੂੰਹੋਂ ਇਹ ਗੱਲ ਸੁਣ ਕੇ ਅਮਨ ਤੇ ਪ੍ਰੀਤ ਦੋਵੇਂ ਖੁਸ਼ ਹੋ ਗਈਆਂ। ਹੁਣ ਅਮਨ ਦੇ ਨਾਲ-ਨਾਲ ਪ੍ਰੀਤ ਨੇ ਵੀ ਯੂ ਪੀ ਐਸ ਸੀ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਛੇ ਮਹੀਨੇ ਬਾਅਦ ਹੀ ਪ੍ਰੀਤ ਦਾ ਜਗਜੀਤ ਸਿੰਘ ਨਾਲ ਤਲਾਕ ਹੋ ਗਿਆ। ਦੇਖਦੇ ਹੀ ਦੇਖਦੇ ਤਿੰਨ ਸਾਲ ਲੰਘ ਗਏ। ਪ੍ਰੀਤ ਨੇ ਪੂਰੀ ਜਾਨ ਲਾ ਕੇ ਯੂ ਪੀ ਐਸ ਸੀ ਪੇਪਰ ਦੀ ਤਿਆਰੀ ਕੀਤੀ ਤੇ ਪਾਸ ਵੀ ਕਰ ਲਿਆ। ਹੁਣ ਉਹ ਇੱਕ ਅਫ਼ਸਰ ਬਣ ਗਈ ਸੀ। ਜਗਜੀਤ ਸਿੰਘ, ਜੋ ਕਿ ਕਦੇ ਆਪਣੀ ਪਤਨੀ ਨੂੰ ਦਹੇਜ ਲਈ ਤੰਗ ਕਰਦਾ ਸੀ, ਅੱਜ ਉਹ ਆਪਣੀ ਭੈਣ ਨੂੰ ਇਹਨਾਂ ਦਹੇਜ ਦੇ ਲਾਲਚੀਆਂ ਤੋਂ ਨਿਆਂ ਦਿਵਾਉਣ ਲਈ ਥਾਂ-ਥਾਂ ਧੱਕੇ ਖਾ ਰਿਹਾ ਸੀ, ਕਿਉਂਕਿ ਉਸਦੀ ਭੈਣ ਦੇ ਸਹੁਰੇ ਵੀ ਉਸ ਨਾਲ ਉਹੀ ਕੁਝ ਕਰ ਰਹੇ ਸਨ ਜੋ ਕਦੇ ਜਗਜੀਤ ਨੇ ਆਪਣੀ ਪਤਨੀ ਪ੍ਰੀਤ ਨਾਲ ਕੀਤਾ ਸੀ। ਜਗਜੀਤ ਆਪਣੀ ਭੈਣ ਦੇ ਸਹੁਰਿਆਂ ਖਿਲਾਫ ਦਫ਼ਤਰ ਵਿੱਚ ਸ਼ਿਕਾਇਤ ਕਰਨ ਗਿਆ। ਉਸਦੀ ਮਾਂ ਤੇ ਉਸਦੀ ਭੈਣ ਵੀ ਉਸਦੇ ਨਾਲ ਸਨ। ਉਹ ਬੈਠੇ ਐਸ ਪੀ ਦੇ ਆਉਣ ਦਾ ਇੰਤਜ਼ਾਰ ਕਰ ਰਹੇ ਸਨ। ਥੋੜ੍ਹੀ ਦੇਰ ਬਾਅਦ ਐਸ ਪੀ, ਜੋ ਕਿ ਇੱਕ ਲੜਕੀ ਸੀ, ਛੇਤੀ-ਛੇਤੀ ਕਮਰੇ ਵਿੱਚ ਆਈ ਤੇ ਕੁਰਸੀ 'ਤੇ ਬੈਠ ਗਈ। ਉਸ ਨੂੰ ਵੇਖ ਕੇ ਤਾਂ ਜਗਜੀਤ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ।
ਕਿਉਂਕਿ ਉਹ ਕੋਈ ਹੋਰ ਨਹੀਂ ਬਲਕਿ ਉਸਦੀ ਪਹਿਲੀ ਪਤਨੀ ਪ੍ਰੀਤ ਹੀ ਸੀ। ਪ੍ਰੀਤ ਨੇ ਜਗਜੀਤ ਸਿੰਘ ਨੂੰ ਪਛਾਣ ਲਿਆ। ਫਿਰ ਉਸ ਦੁਆਰਾ ਦਿੱਤੇ ਕਾਗਜ਼ ਨੂੰ ਚੁੱਕ ਕੇ ਪੜ੍ਹਿਆ ਤੇ ਬੋਲੀ, ਦਾਜ ਦਾ ਕੇਸ ਹੈ, ਸਹੁਰੇ ਕੁੱਟਮਾਰ ਵੀ ਕਰਦੇ ਨੇ ਤੇ ਪੈਸਿਆਂ ਦੀ ਮੰਗ ਵੀ ਕਰਦੇ ਨੇ। ਇਹ ਗੱਲ ਆਮ ਹੋ ਗਈ ਹੈ। ਕਿਉਂ, ਮੈਂ ਠੀਕ ਕਿਹਾ ਮਿਸਟਰ ਜਗਜੀਤ ਸਿੰਘ? ਹੁਣ ਜਗਜੀਤ ਤੇ ਉਸਦੀ ਮਾਂ ਦੇ ਮੂੰਹੋਂ ਕੁਝ ਨਾ ਨਿਕਲਿਆ। ਉਹ ਤਾਂ ਸ਼ਰਮ ਨਾਲ ਪਾਣੀ-ਪਾਣੀ ਹੋ ਗਏ। ਬਿਨਾਂ ਕੁਝ ਬੋਲੇ ਚੁੱਪਚਾਪ ਉੱਠ ਕੇ ਉੱਥੋਂ ਚਲੇ ਗਏ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹੋ ਜਿਹੀਆਂ ਹੋਰ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਚੈਨਲ ਨਾਲ ਜੁੜੇ ਰਹੋ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।